ਸਤਿ ਮਾਸੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਤੇ?
ਵਧੀਆ ਵਧੀਆ ਮਾਸੀ।
ਬਣਾਉਂਗਾ ਹੋਰ
ਮਜ਼ਾਕ ਕਰਦੀ, ਬਲੌਗ ਬਣੀ ਜਾਂਦਾ, ਬਲੌਗ ਬਣੀ ਜਾਂਦਾ, ਕਹਿ ਮਜ਼ਾਕ ਕਰਦਾ।
ਕੁਛ ਮਰਜ਼ੀ ਬਣੀ।
ਮਰੀ ਜਾਂਦਾ।
ਬਹਿ ਜਾ ਭਾਈ ਗੁੱਡੀ, ਹੱਥ ਪਾ ਕੇ ਬਹਿ ਜਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫਿਲਮ ਸ਼ੂਟ ਕਰਨ ਜਾ ਰਹੇ ਹਾਂ ਤੇ ਮਾਸੀ ਮਾਸੜ ਜੀ ਵੀ ਆ ਰਹੇ ਨੇਗੇ ਤੇ ਬਹੁਤ ਹੀ ਵਧੀਆ ਪਰਿਵਾਰਕ ਫਿਲਮ ਹੀ ਬਣਾਉਣੇ ਆ ਤੇ ਪਰਿਵਾਰਕ ਫਿਲਮ ਹੀ ਅੱਜ ਹੋਰ ਬਣਾਵਾਂਗੇ। ਤੇ ਕਾਲਾ ਘੁਮਾਣ ਵੀ ਆਊ, ਕਾਲੇ ਘੁਮਾਣ ਦਾ ਫੋਨ ਹੁਣੀ ਆ ਕੇ ਹਟਿਆ ਹੈਗਾ। ਉਹ ਆ ਚੁੱਕੇ ਨੇ ਚਮਕੌਰ ਸਿੰਘ, ਉਹਦੀ ਮਿਸਿਸ ਗੁਰਮੀਤ ਕੌਰ ਬੱਪੀਆਣੇ ਤੋਂ। ਤੇ ਫਿਲਮ ਬਣਾ ਰਹੇ ਹਾਂ ਜੀ ਅਸੀਂ ਅੱਜ। ਹਾਂਜੀ, ਕਿਵੇਂ ਹੋ ਮਾਸੜ ਜੀ? ਖੁਸ਼ੀ ਮਾਸੀ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਤੇ?
ਵਧੀਆ ਵਧੀਆ ਮਾਸੀ। ਹੋਰ ਠੀਕ ਹੈ ਮਾਸੜ ਜੀ? ਵਧੀਆ ਵਧੀਆ। ਲੇਟ ਤੁਰੇ ਸੀਗੇ?
ਹੋ ਠੀਕ ਆ? ਹਾਂਜੀ, ਸਤਿ ਸ਼੍ਰੀ ਅਕਾਲ।
ਜੋਤ ਕੌਣ ਆ ਗਿਆ ਓਏ? ਲੋ ਜੀ, ਸਾਡੀ ਟੀਮ ਪਹੁੰਚ ਚੁੱਕੀ ਹੈਗੀ। ਇੱਕ ਦੋ ਟੀਮਾਂ ਦੇ ਮੈਂਬਰ ਰਹਿੰਦੇ ਨੇ ਹਜੇ ਤੇ ਉਸ ਤੋਂ ਬਾਅਦ ਫਿਲਮ ਬਣਾਉਣੀ ਸ਼ੁਰੂ ਕਰ ਦਾਂਗੇ ਤੇ ਥੋੜਾ ਬਹੁਤਾ ਤੁਹਾਨੂੰ ਫਿਲਮ ਦੇ ਸੀਨ ਵੀ ਦਿਖਾਵਾਂਗੇ ਕਿੱਦਾਂ।
ਹੋਰੀ ਵੀ ਜਾਂਦੇ ਸੀ ਰਾਹ 'ਚ ਟੱਕਰੇ ਨੇ ਤਿੰਨੇ ਜਣੇ।
ਤੇ ਕੁਝ ਕੁ ਸੀਨ ਤੁਹਾਨੂੰ ਦਿਖਾਵਾਂਗੇ ਵਿੱਚ ਦੀ ਫਿਲਮ ਬਣਾਉਂਦੇ, ਫਿਲਮ ਕਿਵੇਂ ਬਣਾਉਣੇ ਆ, ਕਿਵੇਂ ਸ਼ੂਟ ਕਰਦੇ ਆ। ਵਿੱਚ ਵਿੱਚ ਲੋਕਾਂ ਦਾ ਭੁਲੇਖਾ ਹੀ ਹੁੰਦਾ ਗਾ ਵੀ ਫਿਲਮਾਂ ਖਾਨੀਆਂ ਐਂ ਕੈਮਰਾ ਚੱਕ ਕੇ ਬਣ ਜਾਂਦੀਆਂ ਨੇਗੀਆਂ, ਵੀ ਚੱਕਿਆ ਕੈਮਰਾ ਫਿਲਮ ਬਣ ਗਈ, ਡਾਇਲੋਗ ਬੋਲੇ। ਪਰ ਇਹਤੇ ਜੋ ਮਿਹਨਤ ਲੱਗਦੀ ਆ ਉਹਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ ਵੀ ਫਿਲਮ ਦੇ ਪਿੱਛੇ ਮਿਹਨਤ ਕਿੰਨੀ ਲੱਗਦੀ ਆ। ਕਾਲਾ ਘੁਮਾਣ ਵੀ ਆ ਚੁੱਕਿਆ ਬਈ ਫਿਲਮ 'ਚ। ਗੱਪ ਬਹੁਤ ਮਾਰਦਾ, ਰਾਤ ਵੀ ਨੇ ਗੱਪ ਮਾਰਦਾ ਸੀ ਮੈਨੂੰ, ਕਹਿੰਦਾ ਮੈਂ ਆਉਂਦਾ ਹੀ ਨਹੀਂ।
ਜੇ ਗੱਪ ਮਾਰਾਂਗੇ ਫਿਰ ਹੀ ਸੱਚ ਚੱਲੂ, ਜੇ ਗੱਪ ਜਾਂਦਾ ਰਹੇ ਫਿਰ ਸੱਚ ਕਿਉਂ ਚੱਲਣਾ?
ਜੱਸੀ ਉਹਨੇ ਕੁਰਕੁਰੇ ਕਰਕਰੇ ਖਾ ਚੁੱਕੇ ਆ। ਹੁਣ ਸਾਰੀ ਟੀਮ ਪੂਰੀ ਹੋ ਚੁੱਕੀ ਆ, ਹੁਣ ਫਿਲਮ ਬਣਾਉਣ ਦੀ ਤਿਆਰੀ ਆ। ਹੁਣ ਅੱਗੇ ਦਿਖਾਵਾਂਗੇ ਤੁਹਾਨੂੰ ਸ਼ੂਟ ਕਰਦੇ ਫਿਲਮਾਂ ਦੇ ਸਾਰੇ। ਪਾਣੀ ਦਾ ਗਲਾਸ ਮੈਨੂੰ ਵੀ ਲਿਆ ਦੇ। ਅੱਛਾ, ਟੀਮ ਕੰਪਲੀਟ ਆ ਸਾਰੀ। ਮੇਰਾ ਰੋਲ ਕਾਲੇ ਨੂੰ ਦੇਣਾ ਜੀ ਅੱਜ, ਠੀਕ ਆ? ਮੇਰਾ ਰੋਲ ਕਾਲੇ ਨੂੰ ਦੇਣਾ ਅੱਜ। ਆ ਕਹਿੰਦਾ ਮੈਂ ਕਰੂੰਗਾ ਤੁਹਾਡਾ ਰੋਲ, ਮੇਰਾ ਰੋਲ ਕਰੂਗਾ ਨਾ, ਕਹਿੰਦਾ ਮੈਂ ਕਰੂੰਗਾ। ਹਾਂ, ਹੱਸਣਾ ਨਹੀਂ, ਠੀਕ ਆ ਨਾ? ਉਹ ਸੀਨ ਹੀ ਕਾਲਾ ਕਰ ਲੂ ਉਹ। ਕਹਿੰਦਾ ਮੈਂ ਕਰੂੰਗਾ, ਕਹਿੰਦਾ ਮੈਂ ਅੱਜ ਸੀਰੀਅਸ ਆ ਪੂਰਾ ਕਹਿੰਦਾ। ਲੋ ਜੀ, ਫਿਲਮ ਦੀ ਤਿਆਰੀ ਆ। ਕਾਲਾ ਸਿੰਘ ਘੁਮਾਣ ਡਾਇਰੈਕਟ ਕਰ ਰਿਹਾ ਫਿਲਮ।
ਮੈਂ ਫੋਨ ਸਾਇਲੈਂਟ ਲਾ ਲਾ।
ਹਾਂ ਹਾਂ, ਲਾ ਦੇ।
ਬੰਦ ਹੀ ਕਰ ਲੈਂਦੇ ਹੁਣ ਰੋਟੀ ਤਾਂ ਮਾਫੀ
ਅੱਜ ਤਾਂ ਫਿਰ ਵੀ ਠੰਡ ਵੀ ਹੈਗੀ, ਪਹਿਲਾਂ ਗਰਮੀ 'ਚ ਬਹੁਤ ਔਖਾ ਸੀਗਾ।
ਹੈ।
ਇੱਕ ਪੰਜ ਗਲਾਸੇ ਭਰ ਕੇ ਰੱਖ ਦੇ ਇੱਥੇ।
ਉਹਦੇ ਨਾਲ ਰੋਹ ਪੈਂਦਾ ਨਾ ਓਏ, ਉਹ ਗੁੱਲੂ ਜਿਹੇ ਨਾਲ ਜਿਹੜੇ ਤੇ ਮੋਬਾਈਲ ਫਿੱਟ ਕਰਕੇ ਆਏ ਕਹਾਂਗੇ
ਮੈਂ ਕਿਹਾ ਤੂੰ ਬਣੀ ਨਹੀਂ ਹਜੇ ਚਾਹ, ਥੋੜੀ ਚਾਹ ਚਾਹ ਤੂੰ ਲਈ ਮਾੜੀ।
ਉਹ ਵੀ ਲਿਆਵਾਂਗੇ ਆਪਾਂ, ਕਿ ਨਹੀਂ ਹਸਪਤਾਲ ਜੈਂਪਲ ਵੀ ਲਿਆਵਾਂਗੇ ਆਪਾਂ।
ਹੈਂ ਜਮਾਂ ਹੀ ਆਏ ਜੇ ਭਰ ਜਾਂਦਾ
ਜੋਤ ਚੱਲ ਪੁੱਤ, ਤੇਰਾ ਕੋਈ ਸੀਨ ਨਹੀਂ ਹੈਗਾ ਉਰੇ।
ਤੇ ਬਾਬੇ
ਅੱਜ ਕਾਲਾ ਸਿੰਘ ਘੁਮਾਣ ਬਈ ਕੈਮਰਾਮੈਨ ਬਣ ਚੁੱਕਿਆ ਵਾ, ਕਹਿੰਦਾ ਫਿਲਮ ਸਾਰੀ ਮੈਂ ਸ਼ੂਟ ਕਰੂੰਗਾ।
ਉਦੋਂ ਨਹੀਂ ਮੈਂ ਅੱਜ ਥੋੜੀ ਬਣਾਈ।
ਨਾ ਤੂੰ ਆੜ ਲੈਣਾ ਬਿਜਲੀ।
ਫਿਰ ਇਹ ਉਹ ਕਰੂਗੀ ਮੈਂ ਠੀਕ ਹੈ।
ਮਾਸੀ ਫਿਲਮਾਂ ਸਮਝਾਉਂਦੀ ਹੋਈ।
ਮੈਂ ਵੀ ਤੇਰੇ ਗੱਲ ਨਹੀਂ ਕਰਦੀ।
ਕਰ ਲਓ ਫਿਰ,
ਕੱਪੜੇ ਚੇਂਜ ਕਰ ਲਓ ਸਾਰੇ ਜਣੇ।
ਕਰ ਲਓ। ਕਿੱਥੇ ਬਾਬੂ ਨਾਲੇ ਮੈਂ ਕਿਹਾ
ਸਾਈਕਲ ਤੇ ਜਾਂਦੇ
ਆ ਕਾਲਾ ਸਿੰਘ ਕਹਿੰਦਾ ਮੈਂ ਸਾਈਕਲ ਤੇ ਨੰਗਲ ਜਾਂਦਾ ਰਹਾਂਗਾ।
ਮਾਨਸਾ ਛੋਟੇ ਰੰਗ।
ਆਏ ਨਹੀਂ ਪਤਾ ਮੈਂ ਗੱਪ ਮਾਰੀ ਜਾਂਦਾ, ਸੱਚ ਦੱਸੀ ਜਾਂਦਾ, ਕਿਉਂਕਿ ਮੈਨੂੰ ਤਾਂ ਇਹਦੀਆਂ ਗੱਲਾਂ ਤੇ 100 ਚੋਂ 10% ਯਕੀਨ ਆਉਂਦਾ ਹੈਗਾ।
ਮੈਂ ਕਿਹੜਾ ਕੋਈ ਕੰਜੂਸ ਦੇ ਨਾਲ 2016 ਦੀ ਗੱਲ ਆ, ਹੁਣ ਮੇਰੇ ਲਈ ਨਾ ਤਾਂ ਫੋਟੋਆਂ ਨੇ ਨਾ ਕੋਈ ਵੀਡੀਓ।
ਆਹ ਰੇਸ ਵੀ ਲਾਉਂਦੇ ਰਹੇ, ਉਹ ਤਾਂ ਪੱਕੀ ਗੱਲ ਸੱਚੀ ਗੱਲ ਆਪਣੀ, ਇਹ ਰੇਸ ਲਾਉਂਦੇ ਰਹੇ ਬੜਾ ਰਾਹ ਤੇ।
ਮੇਰੇ ਲਈ ਸੂਟ ਤਾਂ ਜਿਹੜਾ ਉੱਥੇ ਗ੍ਰੈਡ ਜਾਗਾ ਟਰਾਂਸਫਾਰਮ ਦੇ ਬਜਾਏ ਤੇ ਉੱਥੇ ਜਾਂਦਾ ਰਿਹਾ।
ਅੱਜ ਚੱਲੀਏ ਨੰਗਲ, ਚੱਲ ਗਈ
ਲੋਕ ਨੈਣਾ ਦੇਵੀ ਵਗ ਜਾਂਦੇ ਨੇ, ਇਹਦੀ ਵੀ ਕੀ ਕਰਤਾ
ਨਾ ਤਾਂ ਆ ਗਿਆ, ਆਪਾਂ ਜਾ ਕੇ ਆਉਣਾ ਸੀ ਨੰਗਲ। ਆ ਗਿਆ ਉਹ।
ਆ ਗਿਆ।
ਉਧਰ ਸਾਡੀ ਮਾਸੀ ਬੈਠੀ ਹੈ ਭਾਈ, ਕੱਪੜੇ ਚੇਂਜ, ਮਾਸੀ ਜੀ ਨੇ ਕੱਪੜੇ ਚੇਂਜ ਕਰ ਲਏ। ਹੁਣ ਕਰੈਕਟਰ ਬਦਲ ਰਹੇ ਨੇ। ਉਧਰ ਭੋਲੇ ਹੋਰੇ ਫਿਰਦੇ ਨੇ, ਜੇਲ੍ਹ ਚੋਂ ਆ ਗਏ।
ਸ਼ਰਤ ਲਾਉਣੀ ਆ ਮੈਂ ਹਾਂ ਹੈ, ਸ਼ਰਤ ਲਾਉਣੀ ਆ ਮੇਰੇ ਨਾਲ ਸਾਈਕਲ ਤੇ ਮੇਰੇ ਬਰਾਬਰ ਕਿੱਥੇ ਜਾਣਾ ਬੋਲ?
ਸਾਰੀ ਕਿੱਥੋਂ ਦੀ ਕਿਤੇ ਮਰਜ਼ੀ ਹੋਏ, ਨੈਣਾ ਦੇਵੀ ਨਹੀਂ ਜਾਂਦੀ ਉਹਦੀ ਮਰਜ਼ੀ।
ਨੈਣਾ ਦੇਵੀ ਜਾ ਕੇ ਆਈ
ਹੁਣ ਨਹੀਂ ਜਾਣਾ, ਪਹਿਲਾਂ ਆ ਜਾਂਦੀ, ਪਹਿਲਾਂ ਵਗ ਜਾਂਦੀ, ਹੁਣ ਤਾਂ ਬੁੜੇ ਹੋ ਗਏ।
ਤੇ ਪੱਕਾ ਜਾਣਾ।
ਜਦੋਂ ਵਿਆਹ ਹੋ ਜਾਂਦਾ ਬੰਦਾ ਬੁੜੀ ਹੋ ਜਾਂਦਾ।
ਹਾਂ, ਮੈਂ ਕੋਈ ਨਹੀਂ, ਮੇਰੇ ਜਵਾਕ ਵੀ ਗੱਭਰੂ ਨਾ ਕੁੱਟਦੇ ਆ ਮੈਨੂੰ।
ਲਓ ਜੀ, ਇੱਕ ਫਿਲਮ ਸਾਡੀ ਕੰਪਲੀਟ ਹੋ ਚੁੱਕੀ ਆ, ਹੁਣ ਦੂਜੀ ਫਿਲਮ ਦੀ ਤਿਆਰੀ ਆ, ਚੁਗਲਖੋਰ ਸੀਰੀ। ਤੇ ਚੁਗਲਖੋਰ ਸੀਰੀ ਆ ਬੈਠਾ ਇੱਧਰ, ਚੁਗਲਖੋਰ ਸੀਰੀ ਫਿਲਮ ਜਾ ਬਣਨ ਜਾ ਰਹੀ ਆ।
ਚਾਚੇ ਅੱਜ ਤਾਂ ਇਹਨੇ
ਨਾ ਮੇਰੇ ਘਰ ਵਾਲੀ, ਹੁਣ ਮੇਰੇ ਘਰ ਵਾਲੀ ਬਣੂਗਾ ਫਿਲਮ ਚ।
ਐ ਕਿਹਾ ਸੀ, ਉਹ ਗੱਲ ਦੱਸਦਾ ਜਿਹੜੀ ਤੈਂ ਕਹੀ ਤੂੰ ਵੀ ਮੰਨ ਲਾ ਇਹਨੂੰ ਐ ਨਹੀਂ ਕਿਹਾ ਵੀ ਮੈਂ ਰੋਲ ਹੋਰ ਕੁੜੀ ਤੋਂ ਕਰਾਉਂਗਾ ਨਾ, ਮੈਂ ਹੋਰ ਬਹੂ ਬਣਾਉਂ ਫਿਲਮ ਚ, ਤਾਂ ਐ ਕਿਹਾ ਸੀ।
ਕਿਵੇਂ ਉਹਦਾ ਮਜ਼ਾਕ ਕਰਨ ਕਹਤਾ ਸੀ।
ਇਹ ਗੁੱਸਾ ਐਂ ਗੁੱਸਾ ਕਰ ਗਈ, ਕਹਿੰਦੀ ਰੋਜ਼ ਕਹਿੰਦਾ ਮੈਂ ਹੋਰ ਬਹੂ ਬਣਾਉਂ।
ਕਹਿੰਦੀ ਐ ਨਹੀਂ ਕਹਿੰਦਾ ਹੈਗਾ ਵੀ ਮੈਂ ਹੋਰ ਰੋਲ ਕਰਾਉਂ ਕਿਸੇ ਤੋਂ, ਕਹਿੰਦੇ ਹੋਰ ਬਹੂ ਬਣਾਉਂ, ਤੂੰ ਤਾਂ ਬੋਲਦੀ ਨਹੀਂ।
ਐਵੇਂ ਨਹੀਂ ਕਹਿੰਦਾ ਮੈਂ ਕੁੜੇ, ਮੈਂ ਤਾਂ ਬਹੂ ਲੈ ਕੇ ਆਉਂਗਾ, ਬਹੂ ਲੈ ਕੇ ਆਉਂਗਾ। ਉਹ ਸਾਰਿਆਂ ਨੇ ਐਵੇਂ ਕਹਿੰਦੇ ਮੈਂ ਤਾਂ ਬਹੂ ਬਣਾਉਂਗਾ, ਹੋਰ ਹੋਰ ਬਹੂ ਬਣਾਉਂਗਾ।
ਉਹਦਾ ਮਜ਼ਾਕ ਚ ਕਹਿੰਦਾ, ਮਜ਼ਾਕ ਕਰਦੀ, ਬਲੌਗ ਬਣੀ ਜਾਂਦਾ, ਬਲੌਗ ਬਣੀ ਜਾਂਦਾ, ਕਹੇ ਮਜ਼ਾਕ ਕਰਦੀ ਤੇ
ਕੁਛ ਮਰਜ਼ੀ ਬਣੀ ਜਾਵੇ, ਕਹਿੰਦੇ
ਇਹ ਵੀ ਐਂ
ਮਰੀ ਜਾਂਦਾ।
ਐਵੇਂ ਸੀ ਤੁਸੀਂ।
ਇਹਦੀ ਰੇਲ ਬਣਾ ਦਾਂਗੇ, ਦੱਸਿਆ ਕਰ ਅਸ ਸਾਨੂੰ।
ਹਾਂ, ਤੂੰ ਐ ਕਿਆ ਕਰ ਭਾਈ ਵੀ ਫਿਲਮ 'ਚ ਰੋਲ ਹੋਰ ਕੁੜੀ ਤੋਂ ਕਰਾਓ।
ਬਹੂ ਨਹੀਂ ਕਹਿਣਾ ਚਾਹੀਦਾ ਨਾ ਵੀ ਮੈਂ ਬਹੂ ਬਣਾਉਂਗਾ, ਵੀ ਮੈਂ
ਹਾਂ,
ਉਹ ਮੈਂ ਐ ਕਿਹਾ ਸੀ ਕੁੜੀ ਲਊਂਗਾ ਹੋਰ ਰੋਲ 'ਚ,
ਰੋਲ ਕਰੂੰ। ਤੁਸੀਂ ਐਵੇਂ ਕਹਿ ਵੀ ਮੈਂ ਬਹੂ ਬਣਾਉਂਗਾ।
ਨਹੀਂ ਤੂੰ ਐ ਕਹਿਣਾ ਸੀ ਵੀ ਭਾਈ ਤੁਸੀਂ ਬੋਲਦੀਆਂ ਨੀ, ਅਸੀਂ ਤਾਂ ਕੁੜੀ ਲਿਆ ਕਰਾਂਗੇ ਰੋਲ ਦੇ ਵਿੱਚ।
ਵੀ ਕੁੜੀ ਲਊਂ।
ਹਾਂ, ਐਂ ਕਹਿ ਸਕਦੇ
ਹਾਂ
ਹਾਂ, ਇਹ ਕਹੋ।
ਆ ਵੀ ਮੈਂ ਤਾਂ ਬਹੂ ਲਊਂਗਾ।
ਭਾਈ, ਤੂੰ ਗਲਤ ਨਾ ਹੋ ਕਰਿਆ।
ਚੱਲ ਅੱਜ ਤੋਂ ਬਾਅਦ ਮੈਂ ਐ ਕਿਹਾ ਕਰੂੰ ਵੀ ਭਾਈ ਤੁਸੀਂ ਬੋਲਦੀਆਂ ਨਹੀਂ ਆ, ਵੀ ਕੋਈ ਕੁੜੀ ਲੈ ਲਿਆ ਕਰਾਂਗੇ ਰੋਲ 'ਚ, ਠੀਕ ਆ?
ਹਾਂ ਭੈਣ,
ਫਿਰ ਖੁਸ਼ ਆ? ਹਾਂ ਠੀਕ ਆ।
ਪਹਿਲਾਂ ਕਿਵੇਂ ਕਹਿੰਦੇ ਸੀ? ਕਹੀਂ ਦੁਬਾਰੇ, ਪਹਿਲਾਂ ਕਿਵੇਂ ਕਹਿੰਦੇ ਸੀ?
ਪਹਿਲਾਂ ਕਿਵੇਂ ਕਹਿੰਦਾ ਸੀ?
ਹੋਰ ਬਹੂ ਬਣਾਉ,
ਪਹਿਲਾਂ ਕਹਿੰਦਾ ਸੀਗਾ ਮੈਂ ਬਹੂ ਲਊਂਗਾ ਹੋਰ।
ਹੋਰ ਬਹੂ ਲਊਂਗਾ, ਹੋਰ ਬਹੂ ਲਊਂ।
ਐ ਬਹੂਆਂ ਇਹ ਮਿਲਦੀਆਂ ਫਿਰਦੀਆਂ ਨਹੀਂ ਸੜਕਾਂ ਤੇ,
ਫਿਰ ਤੇਰੀ ਉਹ ਗਲਤ ਸੀ।
ਨਹੀਂ ਨਹੀਂ, ਮੇਰੀ ਗੱਲ ਸੁਣ ਸੁਣ, ਫਿਰ ਬਹੂਆਂ ਲੈ ਕੇ ਵੀ ਉੱਡ ਜਾਂਦੀਆਂ ਨੇਗੀਆਂ।
ਫਿਰ ਇਹੋ ਜਿਹੇ ਵਿਚੋਲੇ ਮਿਲ ਜਾਂਦੇ ਆ। ਕਹਿ ਕੇ ਤਾਂ ਗਿਆ ਹੁਣ ਉਹਦਾ ਕਾਲਾ ਵਿਚੋਲਾ ਜਾਂਦਾ।
ਉਹ ਅਲਮਾਰੀ ਖਾਲੀ ਕਰ ਗਈ ਮੇਰੀ ਦੇ 50,000 ਕਾਲਾ ਖਾ ਗਿਆ।
ਕਾਲੇ ਕਿੱਧਰ ਜਾਣਾ?
ਠੀਕ ਆ ਹੁਣ ਤਾਂ
ਬੰਨਾਂਗੇ ਰੱਸੇ ਨਾਲ ਹੁਣ ਤੈਨੂੰ।
ਠੀਕ ਹੈ।
ਹੈ ਪੱਕਾ? ਹੁਣ ਠੀਕ ਆ ਬਈ, ਹੁਣ ਅੱਗੇ ਤੋਂ ਨਹੀਂ
ਨਹੀਂ, ਵੈਸੇ ਕਹਿਣਾ ਨਹੀਂ ਚਾਹੀਦਾ, ਬਹੂ ਦਾ ਨਹੀਂ ਕਹਿਣਾ ਚਾਹੀਦਾ, ਮੈਨੂੰ ਗਲਤ ਲੱਗਿਆ ਵੀ ਮੈਂ ਬਹੂ ਬਣਾਉਂਗਾ।
ਨਹੀਂ, ਫਿਰ ਆਏ ਕਿਹਾ ਕਰਤਾ ਭਾਈ ਵੀ ਅਸੀਂ ਕੁੜੀ ਲਵਾਂਗੇ ਰੋਲ ਵੀ ਭਾਈ ਤੁਸੀਂ ਬੋਲਦੀਆਂ ਘੱਟ ਹੋ।
ਵੀ ਕੁੜੀ ਲਵਾਂਗੇ ਕੋਈ ਰੋਲ ਕਰਨਾ, ਠੀਕ ਆ? ਹੋਰ
ਹਾਂ,
ਆਏ ਇੱਕ ਤਾਂ ਐਂ ਵੀ ਰੋਲ ਚ ਚੱਲ ਕੋਈ ਨਾ ਕੁੜੀ ਤਾਂ ਵੀ।
ਮੈਂ ਬਹੂ ਬਣਾਉਂਗਾ।
ਉਹਦਾ ਗੱਲ ਕਹਿਣ ਚ ਆ ਜਾਂਦੀ ਆ। ਵੈਸੇ ਮੈਂ ਕਹਿਤਾ ਸੀਗਾ ਵੀ ਕੋਈ ਬਹੂ ਹੋਰ ਬਣਾਉਂਗਾ।
ਵੀਰੇ, ਮੈਂ ਕਿੰਨੇ ਦਿਨ ਸੁਣਿਆ ਸੀ, ਐਂ ਕਹਿੰਦਾ ਸੀ ਮੈਂ ਬਹੂ ਬਣਾਉਂਗਾ, ਬਹੂ ਬਣਾਉਂਗਾ, ਫੇਰ ਮੈਂ ਕਿਹਾ ਸੀਗਾ।
ਭਾਈ ਮੇਰੇ ਘਰ ਵਾਲੀ ਗੁੱਸੇ ਹੋ ਚੁੱਕੀ ਹੈਗੀ।
ਚੱਲ ਕੋਈ ਨਾ, ਫਿਰ ਸੱਚੀ ਸੁਣਨਾ ਵੀ।
ਮੈਂ ਤਾਂ ਗੱਲ ਐਵੇਂ ਕਹੀ ਸੀਗੀ ਵੀ ਕੋਈ ਹੋਰ ਬਹੂ ਬਣਾਉ ਫਿਲਮ 'ਚ ਹਨਾ, ਪਰ ਆ ਗਲਤ ਸਮਝ ਗਈ।
ਆਰਟਿਸਟ ਦਾ ਰੋਲ ਹੈ,
ਨਹੀਂ ਭਾਈ,
ਪਰ ਹੁਣ ਅੱਜ ਤੋਂ ਬਾਅਦ ਮੈਂ ਕਿਹਾ ਕਰੂੰਗਾ ਬਈ ਵੀ ਕੋਈ ਕੁੜੀ ਲਵਾਂਗੇ ਰੋਲ ਕਰਨ ਨੂੰ ਫਿਲਮ 'ਚ,
ਇਹ ਤਾਂ ਇੱਕ ਵੀਡੀਓ ਹੁੰਦੀਆਂ ਨੇ, ਪਹਿਲਾਂ
ਆਰਟਿਸਟ ਦਾ ਰੋਲ ਹੈ।
ਪਰ ਹੁਣ ਤੁਸੀਂ ਥੋੜਾ ਜਿਹਾ ਬੋਲਿਆ ਕਰੋ,
ਹੁਣ ਐ ਕੁੜੀਆਂ ਨੂੰ ਦੇਖ ਦੇਖ ਕੇ ਤੁਸੀਂ ਬੋਲਣ ਸਿੱਖੋ, ਠੀਕ ਹੈ?
ਮੈਂ ਤਾਂ ਬੋਲਿਆ ਕਰੂੰਗੀ, ਹੁਣ ਵੀਡੀਓ ਨਹੀਂ ਬਣਾਉਂਦੀ, ਮੈਂ ਵੀਡੀਓ ਨਹੀਂ ਬਣਾਉਂਦੀ,
ਹੈ
ਵੀ ਮਾੜਾ ਮੋਟਾ ਰੋਲ ਕਰ ਸਕਦੀ ਆ,
ਬਣਾ ਕਰੂੰਗੀ ਕਦੇ ਮਾੜਾ ਮੋਟਾ ਕਰ ਲਿਆ ਕਰੂੰਗੀ, ਐਂ ਨਹੀਂ ਮੈਂ ਕਹਿੰਦੀ ਮੈਂ ਜਮਾਂ ਨਹੀਂ ਬਣਾਉਂਦੀ, ਬਣਾ ਲਿਆ ਕਰੂੰਗੀ।
ਅੱਛਾ, ਵੀ ਫੇਰ ਹੌਲੀ ਹੌਲੀ ਸਿੱਖ ਜਾਏਗੀ,
ਵੀ ਹੌਲੀ ਹੌਲੀ ਮਾੜਾ ਮੋਟਾ ਰੋਲ ਦੇ ਦਿਆ ਕਰਾਂਗੇ।
ਉਹ ਸਿੱਖ ਜਾ ਕਰੂ, ਬਸ ਆਪੇ ਸਿੱਖ ਜਾਂਦੀ।
ਹਾਂ, ਹੁਣ ਐ ਪੜ੍ਹਾਈ ਸ਼ੁਰੂ ਹੋ ਜੂ ਉਹਨਾਂ ਦੀ,
ਇੱਕ ਜਦੋਂ ਵੀਡੀਓ ਬਣਾਉਂਦੇ ਤਾਂ ਆਪਾਂ ਐ ਸਾਹਮਣੇ ਖੜਿਆ ਕਰੋ ਤੇ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹ ਕਿਵੇਂ ਬੋਲਦੇ ਨੇ,
ਫਿਰ ਐ ਨਾ ਦੋ ਕੰਮ ਹੋਣੇ ਵੀ ਨਹੀਂ ਤੋਂ ਕਹਣਾ ਵੀ ਹੁਣ ਤਾਂ ਮਾੜਾ ਰੋਲ ਕਰ ਦੇ, ਉਹਦੇ ਬਾਅਦ ਪੜ੍ਹਨ ਲੱਗ ਜੂ ਫਿਰ, ਵੀ ਮੰਨ ਲਾ ਪੜ੍ਹਾਈ ਪੜੂਈ ਵੀ ਕਰਦੀ ਆ ਨਾ ਫਿਰ।
ਫਿਰ ਮੈਂ ਪੜਨ ਲੱਗ ਗਈ, ਫਿਰ ਨਹੀਂ ਮੈਂ ਐਂ ਕਰ ਵੀ ਦਿਆ ਕਰੂੰਗੀ, ਮੈਂ ਜਮਾਂ ਨਾ ਵੀ ਨਹੀਂ ਕਹਿੰਦੀ।
ਫਿਰ ਔਖਾ ਹੋ ਹਾਂ, ਚੱਲ ਫਿਰ ਔਖਾ।
ਤੈਨੂੰ ਮੈਂ ਆਪਦੀ ਬਹੂ ਬਣਾ ਕੇ, ਠੀਕ ਹੈ? ਫਿਰ ਮੈਂ ਚੱਲਦਾ।
ਹੋਰ ਫਿਰ ਆਪਦੀ ਫਿਲਮ ਚ ਆਪਦੀ ਬਹੂ ਬਣਾਉਂਗੇ।
ਕਿੱਧਰ ਗਿਆ ਚੋਲਖੋਰ ਨੌਕਰ?
ਨੌਕਰ ਤਾਂ ਚੁਗਲੀਆਂ ਲਾਉਣ ਲੱਗ ਗਿਆ ਫੋਨ ਤੇ ਜਾ ਕੇ ਵੇਰ ਵੇਰ ਬਾਰੇ। ਪਹਿਲਾਂ ਚੁਗਲਖੋਰ ਵਿਚੋਲਾ ਸੀ, ਹੁਣ ਚੁਗਲਖੋਰ ਨੌਕਰ ਬਣ ਗਏ।
ਤੁਸੀਂ ਬੋਲ ਪਵੇ ਕੁਛ, ਤੁਸੀਂ ਤਾਂ ਬੋਲਣ ਦੇ ਹੋ ਵਧੀਆ, ਤੁਸੀਂ ਤਾਂ ਬੋਲ ਪੋ।
ਨਾ, ਮੈਂ ਕਦੇ ਬਲੌਗ 'ਚ ਨਹੀਂ ਬੋਲੀ ਐ,
ਫਿਰ ਉਹ ਬਹੁਤ ਸੋਹਣਾ
ਜਿਹੜਾ ਰੋਲ ਆ ਉਹੀ ਕਰਦੀ ਆ ਮੈਂ।
ਚੱਲ ਬਸ ਇਹੀ ਹੁੰਦੀ ਹੈ, ਹੱਸ ਖੇਡ ਲਾਂਗੇ 2 ਘੰਟੇ, ਹਨਾ ਵੀ ਮਨੋਰੰਜਨ ਹੋ ਜਾਂਦਾ ਇੰਨੇ ਚ।
ਹਾਂ
ਚੱਲ ਹੋਰ ਕੀ, ਆਪਾਂ ਨੇ ਕੋਈ ਰੋਹ ਕਰਨਾ।
ਵਿੱਚ ਅੰਦਰ ਚੂਚੇ ਰੋਈ ਜਾਂਦੇ ਨੇ ਤੁਹਾਡੇ।
ਲੋ ਜੀ, ਹੁਣ ਮੇਰੇ ਘਰ ਲਈ ਮੰਨ ਚੁੱਕੀ ਆ। ਮੇਰੇ ਘਰ ਲਈ ਪਹਿਲਾਂ ਗੁੱਸੇ ਸੀਗੀ, ਹੁਣ ਇਹਨੇ ਗੁੱਸਾ ਛੱਡਤਾ, ਕਹਿੰਦੀ ਚੱਲ ਠੀਕ ਆ, ਕੋਈ ਗੱਲ ਨਹੀਂ। ਦੂਜੀ ਫਿਲਮ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ ਹੁਣ।
ਤੂੰ ਕੱਪੜੇ ਧੋ ਲੈ, ਕਿਆ ਕੱਪੜੇ ਧੋ ਲੈਣੇ ਤੂੰ ਜਿੰਨੇ ਪੈਸੇ ਸਾਡੇ ਹੁੰਦੇ, ਤੂੰ ਇੱਥੇ ਬੈਠੀ
ਪਹਿਲਾਂ ਕਰੈਕਟਰ ਚੇਂਜ ਕਰਤਾ ਬੰਦੇ ਦਾ। ਪਹਿਲਾਂ ਚੋਰਖੋਰ ਨੌਕਰ ਸੀਗਾ, ਹੁਣ ਚੋਰਖੋਰ ਕਾਲਾ।
ਕੀ ਹੋ ਗਿਆ? ਨੌਕਰ ਬੰਦ ਕਰਤਾ।
ਹਾਂ, ਚੋਰਖੋਰ ਕਾਲਾ।
ਚੁਗਲਖੋਰ ਕਾਲਾ।
ਕਾਲਾ। ਕਾਲਾ ਚੋਰਖੋਰ। ਤੇ ਸੀਰੀ ਦੇ ਰੋਲ ਵਿੱਚ ਆ ਚੁੱਕੇ ਨੇ ਇੱਧਰ ਚਮਕੌਰ ਸਿੰਘ ਜੀ।
ਇਹ ਨਾ ਨੌਕਰ।
ਤੇ ਉਹ ਉੱਧਰ ਚੋਰਖੋਰ ਖੜੇ ਕਾਲਾ।
ਤੇ ਹੈ ਕੀ ਮੈਂ ਕਰ ਦੂੰ ਐਂ ਜਾਇਆ ਕਰੂੰ।
ਮੈਂ ਤੇਰੇ ਕਿਤੇ ਉੱਤਰ ਅੱਜ ਤੇਰੇ ਛਿੱਤਰ ਪਾਉਂਗਾ। ਵੀ ਕਹਿੰਦੇ ਕਿਤੇ ਬੋਲਣਾ ਨਹੀਂ, ਪਰ ਉਹਨੇ ਕਿ ਲਿਆ ਕੇ ਫੜਾ ਦੀ।
ਜਾਂ ਤੈਨੂੰ ਪੁੱਛਣਗੇ ਉਹਨਾਂ ਨੇ ਵੀ ਮੰਮੀ ਸਾਡੀਆਂ ਗੱਲਾਂ ਤਾਂ ਨਹੀਂ ਤੂੰ ਕਰਦੀ ਹੁੰਦੀ ਢੰਗ ਜੇ ਨਾਲ ਦੀ ਸਾਡੀਆਂ ਬਾਹਰ ਅੰਦਰ ਸਾਨੂੰ
ਨਾ ਨਾ, ਆਏ ਆਏ ਦਾ।
ਉਹ ਤਾਂ ਬੁਲਾ
ਸੁਣਾਉਣੀ ਹੁੰਦੀ ਆ, ਸਾਨੂੰ ਸੁਣਾਉਣੀ ਹੁੰਦੀ ਆ ਬਾਹਰ, ਐਂ ਜੇ ਗੱਲ ਕਰ।
ਲੋ ਜੀ, ਫਿਲਮ ਬਣ ਰਹੀ ਹੈ, ਹੁਣ ਡਿਸਕਸ ਹੋ ਰਹੀ ਹੈ ਫਿਲਮ ਦੀ, ਕਿਹਨੇ ਕੀ ਬੋਲਣਾ, ਕਿਹਨੇ ਕੀ
ਨਾ ਨਾ,
ਹੋਰ ਇਹਨੂੰ ਸਹੀ
ਬੋਲਣਾ।
ਇਹ ਸਿੱਧੇ ਹੀ ਕਹਿਣਗੀਆਂ।
ਪਹਿਲਾਂ ਮੈਂ ਇਹਨੂੰ ਐ ਕਹੂੰ ਵੀ ਆਹ ਰਮਨ ਪਾਣੀ ਲਿਆ ਪੁੱਤ। ਇਹ ਕਹੂ, ਮੰਮੀ ਮੈਂ ਤਾਂ ਕੰਮ ਕਰੀ ਜਾਂਦੀ ਐ, ਇਹ ਤੋਂ ਅਰਸ਼ ਤੋਂ ਲੈ ਲਾ। ਮੈਂ ਕਹੂੰ, ਅਰਸ਼ ਪਾਣੀ ਲਿਆ ਦੇ।
ਹਾਂ, ਨਾਰਮਲ ਜਾ।
ਤੇ ਫਿਰ ਇਹ ਐ ਕਹਿ ਦੂ, ਕੋਈ ਨਾ ਲਿਆ ਦਾਨੀ ਆ ਮੰਮੀ। ਵੀ ਮੈਂ ਕਹੂੰ ਅੱਜ ਮੈਨੂੰ ਬਲੌਜ ਆਇਆ ਪਿਆ ਗਾ, ਇਹ ਐਂ ਜੇ ਕਾਹਤੋਂ ਕਰਦੀਆਂ ਨੇ, ਨਹੀਂ ਤੇ ਭੱਜ ਭੱਜ ਕੇ ਮੈਨੂੰ ਕਹਿੰਦੀ ਮੰਮੀ ਬਹਿ ਜਾ, ਅਸੀਂ ਤੈਨੂੰ ਪਾਣੀ ਦਿੰਦੇ, ਪਾਣੀ ਦਿੰਦੇ।
ਹਾਂ, ਨਾਰਮਲ ਕਰਨਾ।
ਫੇਰ ਕਾਲਾ ਤੇਰੇ ਕੋਲੇ ਕਹੂਗਾ।
ਵੀ ਕੱਲ ਕੀ ਹੋਇਆ, ਉਹਦੇ ਜਿੱਦੇ ਲੱਤਾਂ ਮੈਨੂੰ ਦੁਖਦੀਆਂ ਸੀ, ਉਹਦੇ ਕਾਲਾ ਆਇਆ ਸੀ, ਫਿਰ ਕਾਲਾ ਨੇ ਪਤਾ ਨਹੀਂ ਕੁਛ ਕੋਈ ਵੀ।
ਉਹਦੀ ਨਜ਼ਰ ਲੱਗ ਗਈ।
ਇਹ ਕਾਲੇ ਦਾ ਮੈਂ ਦੱਸੂ, ਸੀਰੀ ਦੱਸਦਾ ਹੁੰਦਾ
ਨਜ਼ਰ ਕਿਉਂ ਲੱਗ ਗਈ?
ਹੋਰ ਤੂੰ ਤਾਂ ਉਹ ਕਹਿਣਾ ਨਜ਼ਰ ਤਾਂ ਨਹੀਂ ਲਾ ਗਿਆ ਨਪੁੱਤਿਆਂ ਦਾ,
ਤਾਂ ਮੈਂ ਦੱਸੂ, ਤੂੰ ਤਾਂ ਉਹੀ ਰੱਖੇਂਗੇ ਵੀ ਕੀ ਗੱਲ ਹੋਈ ਐ, ਸੱਸੂ ਪੰਜੇ ਨੂੰ ਪਈ ਰਹੇ।
ਨਪੁੱਤਿਆਂ ਦਾ ਨਜ਼ਰ ਲਾ ਗਿਆ, ਬਸ ਐਂ ਕਹਿਣਾ।
ਲਓ ਜੀ, ਫਿਲਮ ਦੀ
ਚਲੋ
ਡਾਇਲੋਗ ਦੱਸੇ ਜਾ ਰਹੇ ਨੇ, ਕਿਹਨੇ ਕੀ ਬੋਲਣਾ, ਕਿਹਨੇ ਕੀ ਬੋਲਣਾ।
ਐਵੇਂ
ਆਪਣਾ ਤੂੰ ਕਹਿ ਲੈ ਪੁੱਤ, ਮੈਂ ਨਾ ਉਹਨਾਂ ਦੀ ਬੁੜੀ ਦਾ ਪਤਾ ਲੈ ਕੇ ਆਉਣੀ ਆ, ਬਾਹਲੀ ਬਿਮਾਰ ਹੋ ਗਈ ਪਈ ਹੈ।
ਐਵੇਂ ਇਹ ਵੀਡੀਓ ਬੇਇੱਜ਼ਤੀ
ਘਰ ਦੇ ਵਿੱਚ ਤਾਂ ਕੰਮ ਕਰ ਲਿਓ ਨਾਲੇ ਸਾਰੇ, ਨਾਲੇ ਨਾ ਆਪਣੇ ਹੈ
ਪਤਾ ਨਹੀਂ ਲੈ ਕੇ ਆਉਂਦੀ, ਮੈਂ ਇਹ ਕਹਿੰਦੀ ਪਤਾ ਨਹੀਂ ਕਹਿੰਦੀ
ਕਿਆ?
ਹੋਰ ਤੂੰ ਕਹਿ ਦੀ ਇਹ ਬਲਾਡੇ ਜਾ ਕੇ ਆਉਣੀ।
ਮੈਂ ਕਹਿ ਦੂੰ ਨਹੀਂ, ਬਲੱਡ ਨਹੀਂ ਕਹਿੰਦੀ, ਮੈਂ ਕਹਿ ਦੂੰ ਪੁੱਤ ਨਹੀਂ, ਮੈਂ ਦਵਾਈ ਲੈ ਕੇ ਆਉਣੀ ਡਾਕਟਰ ਤੋਂ ਮਨੋਂ,
ਬਲੱਡ ਜਾਂਦੀ ਹੋਏਗੀ।
ਹਾਂ, ਤੂੰ ਮੈਨੂੰ ਡਾਕਟਰ ਮੈਂ ਦਵਾਈ ਲੈ ਕੇ ਆਉਣੀ ਥੋੜਾ ਜਿਹਾ ਆਪਣਾ ਨਾ, ਨਾਲੇ ਤਾਂ ਸੀਰੀ ਖੇਤੋਂ ਆਊਗਾ, ਉਹਨੂੰ ਚਾਹ ਨਾਲ ਦੁਪਹਿਰ ਦੀ ਚਾਹ ਨਾਲ ਦੋ ਰੋਟੀਆਂ ਦੇ ਦਿਓ, ਠੀਕ ਹੈ?
ਬਸ ਮੈਂ ਇਹ ਕਹੂੰ। ਹਾਂ,
ਤੇ ਨਾਲੇ ਆਉਣਗੇ ਆਪਣੇ ਜਾ ਸੋਹਰੀ, ਉਹਨਾਂ ਨੂੰ ਰੋਟੀ ਪਕਾ ਦਿਓ।
ਮੈਂ ਕਹਿ ਦੂੰ ਆਹ ਫੋਨ ਪਿਆ ਪੁੱਤ, ਜੇ ਫੋਨ ਕਰਨਗੇ ਪਹਿਲਾਂ ਆਉਣ ਤੋਂ ਪਹਿਲਾਂ ਕਈ ਵਾਰੀ, ਜੇ ਆ ਗਏ ਆ ਗਏ, ਵੀ ਰੋਟੀ ਬਣਾ ਕੇ ਰੱਖ ਲੈ, ਚਾਹ ਬਣਾ ਕੇ ਰੱਖ ਲੈ।
ਹਾਂ,
ਮੈਂ ਕਿਹਾ
ਉਹਨੂੰ ਬਾਪੂ ਨੂੰ ਨਹੀਂ ਮਿਲੀ ਹੈਗੀ ਹੁਣ ਜਾ।
ਲਓ ਜੀ, ਦੋ ਫਿਲਮਾਂ ਕੰਪਲੀਟ ਕਰ ਚੁੱਕੇ ਹਾਂ ਅਸੀਂ ਤੇ ਹੁਣ ਚਾਹ ਦੀ ਤਿਆਰੀ ਆ।
ਤੇ ਤੁਸੀਂ ਬਣਾ ਲਿਓ, ਪੀਣੀ ਪੈਂਦੀ ਹੈ ਚਾਹ ਦੋ ਵਾਰੀ ਬਹੁਤ ਹੁੰਦੀ ਹੈ।
ਹੁਣ ਚਾਹ ਪੀ ਕੇ ਫਿਲਮ ਹੋਰ ਤਿਆਰ ਕਰਾਂਗੇ।
ਚਾਹ ਬਣਾ ਕੇ ਫੇਰ ਵੀ ਦੇਖ ਲਈ, ਸੱਤੂ ਕੱਢ ਕੇ ਦੇ ਚਾਹ ਮੇਰੇ ਕੋਲ ਆਏ ਵੀ ਨਾ ਲੈਣਾ ਹੈਗਾ।
ਹੁਣ ਗਰਮਾ ਗਰਮ ਚਾਹ ਪੀ ਰਿਹਾ ਸਾਰੇ ਜਾਣੇ।
ਚਾਹ ਕਰੀਏ।
ਹੈਲੋ।
ਆ ਜਾਓ ਭਾਈ, ਚਾਹ ਪੀ ਲਓ।
ਜਿਹਨੇ ਚਾਹ ਪੀਣੀ ਆ ਸਕਦਾ।
ਇਹਨਾਂ ਨੇ ਗਰਮੀ ਚ ਵੀ ਸਾਨੂੰ ਪੰਜਵੀਂ ਵਾਰੀ ਚਾਹ ਦੇਤੀ, ਸਰਦੀ ਚ ਪਤਾ ਨਹੀਂ ਕਈ ਵਾਰੀ ਚਾਹ ਬਣਾਇਆ।
ਮਾਸੀ ਕਹਿੰਦੇ ਚਾਹ ਨਹੀਂ ਪੀਂਦੇ ਸੀ ਬਾਹਲੀ। ਸਰਦੀ ਸਾਡਾ ਲੰਗਰ ਚੱਲਦਾ ਚਾਹ ਦਾ 24 ਘੰਟੇ। ਹਾਂ, ਸਰਦੀ ਲੰਗਰ ਚੱਲਦਾ।
ਇੱਕ ਵਾਰੀ ਚਾਹ ਪੀਂਦੇ ਹੁੰਦੇ। ਪਤਾ ਨਹੀਂ ਆਈ ਦੂਰੋਂ ਬੋਲਣ ਬੋਲਣ ਕਰਕੇ ਹਨਾ ਵੱਧ ਪੀਤੀ ਜਾਂਦੀ ਹੈ ਵੀ ਨਸ਼ਾ ਨਾ।
ਲੋ ਜੀ, ਮਾਸੀ ਮਾਸੜ ਕਹਿੰਦੇ ਅਸੀਂ ਚਾਹ ਘੱਟ ਪੀਂਦੇ ਆਂਗੇ, ਉਹਨੂੰ ਪੰਜ ਵਾਰ ਚਾਹ ਪਿਆਤੀ, ਪਰ ਆਪਣੇ ਚਾਹ ਦਾ ਲੰਗਰ ਹੀ ਚੱਲਦਾ ਨਾ 24 ਘੰਟੇ।
ਚਾਹ ਲੈ ਲੈ।
ਚੱਕੋ ਭਾਈ, ਤੂੰ
ਫਿਰ ਆ ਕੇ ਸੱਤੂ ਫੇਰ ਪਾਲੂਗਾ
ਆਪਾਂ ਨੂੰ ਚਾਹ ਬਾਟੀ 'ਚ ਸਬਰ ਆਉਂਦਾਗਾ, ਗਲਾਸ 'ਚ ਨਹੀਂ ਪੀਤੀ ਹੁੰਦੀ ਚਾਹ। ਚਾਹ ਪੀ ਰਹੇ ਹੁਣ, ਚਾਹ ਪੀ ਕੇ ਕੰਡੇ ਤੇ ਹੋ ਰਹੇ ਆਂਗੇ। ਫਿਲਮਾਂ ਸੀ ਹੁਣ ਕੋਈ ਹੋਰ ਫਿਲਮ ਦੀ ਉਹ ਕਰ ਰਹੇ ਆ ਹੁਣ ਡਿਸਕਸ।
ਜਦੋਂ 9 ਵਜੇ ਲੱਗੇ ਨਾ।
ਸਵੇਰੇ 9 ਵਜੇ ਲੱਗੇ ਆ ਬਣਾਉਣ, 4 ਵੱਜ ਗਏ ਹਨਾ।
ਹਾਂ, ਜਾਂ ਫਿਰ ਰੋਟੀ ਖਾਧੀ ਵਿੱਚ ਦੀ ਆਪਾਂ।
ਬਸ 5-10 ਮਿੰਟ ਰੁਕੇ ਆਂਗੇ।
ਅੱਠ ਦੇ ਪਤਾ ਲੱਗੂ ਜਦੋਂ ਜਮਾਂ ਡਾਊਨ ਹੋ ਕੇ ਬਹਿ ਜਾਂਦੀ।
ਨਾ ਕੁਛ ਕੁ ਨੂੰ ਰੇ ਇਦਾਂ ਦੀ ਗੱਲ ਐ ਵੀ ਹੈਗਾ ਲੋਕਾਂ ਨੂੰ ਕਹਿੰਦਾ ਕੈਮਰੇ ਚੱਕੀ ਫਿਰਦੇ ਨੇ, ਸੌਖੀ ਆ ਕੰਮ।
ਬਣ ਜਾਂਦੀ ਹੈ ਨਾ।
ਵੀ ਐਂ ਬਣ ਜਾਂਦੀ ਆ, ਪਰ ਐ ਨਹੀਂ ਪਤਾ ਇਹ ਫਿਲਮ ਤਿਆਰ ਕਰਨੀ, ਤਿਆਰ ਕਰਨ ਤੋਂ ਬਾਅਦ ਉਹਦੇ ਪਿੱਛੇ ਕੰਮ ਕਰਨਾ, ਐਡੀਟਿੰਗ ਲਾ ਲਾ, ਹੋਰ ਕੁਛ ਲਾ ਲਾ, ਉਹਨੂੰ ਸਾਫ਼ ਕਰਨਾ, ਸੀਨਾਂ ਨੂੰ ਜੋੜਨਾ ਇਕੱਲੇ ਇਕੱਲਿਆਂ ਨੂੰ। ਰਾਤ ਦੇ 12 12 2 2 ਵੱਜ ਜਾਂਦੇ ਨੇ, ਅੱਖਾਂ ਦੀ ਰੋਸ਼ਨੀ ਲੱਗ ਚੱਲ ਜਾਂਦੀ ਆ। ਲੋ ਜੀ, ਅੱਗੇ ਤੁਹਾਨੂੰ ਦੂਜੀ ਫਿਲਮ ਦਾ ਇੱਕ ਤਾਂ ਸ਼ੋਟ ਦਿਖਾਵਾਂਗੇ। ਹੁਣ ਤੱਕ ਲਈ ਧੰਨਵਾਦ, ਬਾਏ। ਲਓ ਜੀ, ਮਾਸੀ ਮਾਸੀ ਜੀ ਚੱਲੇ ਨੇ ਹੁਣ। ਮਾੜੀ ਜਿਹਾ ਦਾੜੀ ਪੂੰਝ ਲਓ।
ਕਹਿੰਦੇ ਮੈਂ ਤਾਂ ਹੀ ਜਾਊਂਗਾ ਬੜਾ।
ਜਵਾਨ ਆਏ ਤੁਹਾਡੇ ਘਰੇ ਆ ਕੇ ਬੁੜੇ ਹੋ ਗਏ।
ਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਹੁੰਦਾ ਭਾਈ, ਕੱਲ ਨੂੰ ਫੇਰ ਸ਼ੂਟ ਕਰਾਂਗੇ ਅਸੀਂ, ਤੁਹਾਨੂੰ ਇਦਾਂ ਹੀ ਵਧੀਆ ਵਧੀਆ ਵਲੋਗ ਦਿਖਾਉਂਦੇ ਰਹਾਂਗੇ।
ਚੱਲ ਪਿਆ, ਬਹਿ ਜਾ ਭਾਈ, ਗੁੱਡੀ ਹੱਥ ਪਾ ਕੇ ਬਹਿ ਜਾ।
ਲਓ ਭਾਈ।
ਕਿਸੇ ਵਿੱਚ ਮਾਰੇਗਾ?
ਨਾ ਭਾਈ, ਕਿਸੇ ਦੇ ਨਹੀਂ ਮਾਰਦਾ, ਤੂੰ ਹੀ ਚਲਾ। ਚੱਕ।
ਲੋ ਜੀ, ਜਾ ਚੱਲੇ ਆ ਸਾਰੇ।
ਬਹਿ ਜਾ।
ਅਸੀਂ ਹੁਣ ਕਮੇਡੀ ਫਿਲਮ ਬਣਾਉਣ ਲੱਗ ਰਹੇ ਹਾਂ ਤੇ ਦੂਜੀਆਂ ਫਿਲਮਾਂ ਸਾਰੇ ਨੇ ਮਾਸੀ ਮਾਸੜ ਜੀ।
ਬਹਿ ਜਾ ਭਾਈ, ਮੈਂ ਤਾਂ ਮਾਗਰੀ ਲੋਟ
ਲੈ ਕਰ ਇਹ ਚਾਬੀ।
ਚਾਬੀ ਫੜਾ ਦੇ ਮੋਟਰਸਾਈਕਲ ਦੀ।
ਉੱਥੇ ਬਿੱਡਾਂ ਤੇ ਪਈ ਆ, ਲੈ ਭਾਈ ਇੱਧਰ ਬਿੱਡਾਂ ਤੇ। ਚੱਲ ਮੈਂ ਲਿਆਉਣਾ ਭਾਈ, ਇੱਥੇ ਹੀ ਖੜ ਜਾ।
ਦੂਜਾ ਨਾ ਛੋਟਾ ਨੰਗਲ ਆ, ਛੋਟੇ ਨੰਗਲ ਆ।
15 ਕਿਲੋਮੀਟਰ ਮਾਨਸੇ।
5 ਕਹਾਂ ਹੋਣਾ।
ਨਹੀਂ, ਉਰੇ ਰਹਿ ਜਾਂਦੇ ਮਾਨਸਾ ਇੱਧਰ ਸਾਈਡ ਰਹਿ ਜਾਂਦਾ।
ਇਹ ਤਾਂ ਉਰਾ
ਹਾਂ, ਇਹ ਤਾਂ ਇੱਧਰ ਟੇਲੂ ਵਾਲਾ ਟੇਲੂ ਵਾਲਾ। ਹਾਂ।
ਲੋ ਜੀ, ਧੰਨਵਾਦ।